ਬਈਆ ਭਜਾਓ, ਬਈਆ ਭਜਾਓ।
ਸਰ, ਮੇਰਾ ਨਾਮ ਨਰੇਸ਼ ਵੈਦ ਹੈ ਤੇ ਮੈਂ ਵਾਲਮੀਕੀ ਯੂਥ ਫਰੰਟ ਦਾ ਚੇਅਰਮੈਨ ਹੈ ਜੀ।
ਅੱਜ ਜਿਹੜਾ ਤੁਸੀਂ ਰੈਲੀ ਕੱਢਦੇ ਪਏ ਹੋ, ਕਿਸ ਵਿਰੁੱਧ ਕੱਢਦੇ ਪਏ, ਕੀ ਗੱਲ ਹੈ?
ਇਹ ਸਾਹਿਬ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਇੱਕ ਛੋਟੇ ਜਿਹੇ ਬੱਚੇ ਨਾਲ ਜਿਹੜੀ ਮੰਗਤ ਕਹਾਣੀ, ਮਤਲਬ ਜੋ ਹੱਤਿਆ ਹੋਈ ਹੈ ਉਹਦੀ, ਇੱਕ ਇੱਕ ਗਲਤ ਤਰੀਕੇ ਨਾਲ ਉਹਦਾ ਸ਼ੋਸ਼ਣ ਕਰਕੇ, ਬਲਾਤਕਾਰ ਕਰਕੇ ਤੇ ਗਲਤ ਤਰੀਕੇ ਨਾਲ ਉਹਨੂੰ ਘਿਨੌਣੀ, ਮਤਲਬ ਮੈਂ ਬਿਆਨ ਨਹੀਂ ਕਰ ਸਕਦਾ ਕਿਸ ਤਰੀਕੇ ਨਾਲ ਉਹਨੂੰ ਮਾਰਿਆ। ਮੈਨੂੰ ਤਾਂ ਵੇਖ ਕੇ, ਫੋਟੋ ਤੇ ਸੋਸ਼ਲ ਮੀਡੀਆ ਤੇ ਵੇਖ ਕੇ ਹੀ ਮੈਨੂੰ ਰੋਣਾ ਆ ਗਿਆ ਤੇ ਆਪਣੇ ਬੱਚਿਆਂ ਵੱਲ ਵੇਖਣਾ ਤੇ ਮੈਂ ਮਜਬੂਰ ਹੋ ਗਿਆ। ਤੇ ਮੈਨੂੰ ਪੰਜਾਬ ਦੇ ਨਾਲ ਪਿਆਰ ਹੈ ਕਿ ਜਿਹੜਾ ਅੱਜ ਅਸੀਂ ਸਿੱਖ ਜਥੇਬੰਦੀਆਂ ਤੋਂ, ਸਾਡੇ ਸਰਬੱਤ ਦੇ ਭਲੇ ਤੋਂ ਇੱਕ ਸੰਸਥਾ ਤੋਂ ਵਿੱਚੋਂ ਵੈਲਫੇਅਰ ਸੁਸਾਇਟੀ ਤੋਂ ਬੰਦੇ ਇਕੱਠੇ ਹੋਏ ਆ, ਇੱਕ ਵਾਲਮੀਕੀ ਯੂਥ ਫਰੰਟ ਦੀ ਟੀਮ ਤੋਂ ਇਕੱਠੇ ਹੋਏ ਆ। ਸਾਡਾ ਇਹੀ ਹੈ ਕਿ ਪੰਜਾਬ ਬਚਾਉਣਾ, ਭਈਆ ਭਜਾਣਾ ਇੱਥੋਂ, ਕਿਉਂਕਿ ਭਈਆਂ ਨੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਜਿਹੜੀ ਹੈ ਉਹ ਇੱਥੇ ਦੀ ਵਧਾ ਦਿੱਤੀ ਹੈ। ਹਰੇਕ ਹੋਟਲ ਦੇ ਵਿੱਚ, ਹਰੇਕ ਕਾਰਖਾਨਿਆਂ ਦੇ ਵਿੱਚ, ਹਰੇਕ ਰਸ਼ਕੇ ਦੇ ਵਿੱਚ ਇਹ ਭਈਆਂ ਨੇ ਕਬਜ਼ਾ ਕਰ ਲਿਆ ਹੋਇਆ। ਸ਼ਾਮ ਨੂੰ ਸਾਡੇ ਫਿਰੋਜ਼ਪੁਰ ਦੀ ਨੂਨ ਮੰਡੀ ਦੇ ਵਿੱਚ ਚਲੇ ਜਾਓ, ਸ਼ਾਮ ਨੂੰ ਫਰੂਟਾਂ ਦੀ ਰੇਹੜੀ ਲਾ ਕੇ ਸਾਰੇ ਭਈਏ ਬੈਠੇ ਨੇ। ਰਸ਼ਕੇ 'ਚ ਚੈੱਕ ਕਰ ਲਓ, ਸਾਰੇ ਬੈਟਰੀਆਂ ਤੇ ਭਈਏ ਬੈਠੇ ਨੇ। ਜਿਹੜੇ ਸਾਨੂੰ ਕਿਸੇ ਸਾਰੇ ਭਈਏ ਨਾਲ ਵੀ ਕੋਈ ਇਤਰਾਜ਼ ਨਹੀਂ ਹੈਗਾ। ਜੋ ਕੋਈ ਹਿੰਦੂ ਭਾਈਚਾਰਾ ਭਾਈਚਾਰਾ ਇਹ ਭਈਆ ਭਾਈਚਾਰਾ ਬੈਠਾ ਜਿਹੜਾ, ਉਹ ਮੰਨ ਲਓ ਲੀਗਲ ਤਰੀਕੇ ਨਾਲ ਬੈਠਾ, ਸਾਨੂੰ ਕੋਈ ਇਤਰਾਜ਼ ਨਹੀਂ। ਇਹ ਕੀ ਕਰਦੇ ਆ, ਜਿਹੜੇ ਅਨਲੀਗਲ ਤਰੀਕੇ ਨਾਲ ਆਉਂਦੇ ਆ, ਉਹ ਆਪਣੀ ਗਲਤ ਮਨਸ਼ਾ ਦੇ ਨਾਲ ਤੇ ਗਲਤ ਤਰੀਕੇ ਨਾਲ ਕਾਂਡ ਕੋਈ ਕਰ ਜਾਂਦੇ ਆ ਤੇ ਸ਼ਾਮ ਨੂੰ ਧੰਨਵਾਦ ਫੜਦੇ, ਪੰਜਾਬ ਮਿਲ ਫੜਦੇ ਤੇ ਇੱਥੋਂ ਸ਼ਹਿਰ ਛੱਡ ਜਾਂਦੇ ਆ। ਸਾਨੂੰ ਉਹ ਚੀਜ਼ਾਂ ਤੋਂ ਡਰ ਲੱਗਦਾ ਹੈ, ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਸਕਦਾ ਹੈ। ਇਸ ਕਰਕੇ ਅਸੀਂ ਅੱਜ ਇਕੱਠੇ ਹੋ ਰਹੇ ਹਾਂ ਤਾਂ ਜੋ ਪੰਜਾਬ ਦੀ ਖੁਸ਼ਹਾਲੀ ਹੈ ਜਾਂ ਰੰਗਲਾ ਪੰਜਾਬ ਦੀ ਜਿਹੜੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਅਸੀਂ ਉਹੀ ਬੇਨਤੀ ਕਰਨਾ ਚਾਹੁੰਦੇ ਹਾਂ ਪੰਜਾਬ ਸਰਕਾਰ ਵੱਲੋਂ ਵੀ ਕਿ ਸਾਹਿਬ ਨੂੰ, ਇੱਕ ਸੀਐਮ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਹੈ, ਪੰਜਾਬ ਦੀ ਰੰਗ ਰੰਗਾਲੀ ਖੁਸ਼ੀ ਹੈ ਜਿਹੜੀ ਹਰਿਆਲੀ ਹੈ ਤੇ ਉਹਨੂੰ ਬਰਕਰਾਰ ਰੱਖਣ ਵਾਸਤੇ ਆ ਬਈਆ ਭਜਾਓ ਮਿਸ਼ਨ ਹੈ, ਸਾਡਾ ਸਾਥ ਦੇਣ ਪ੍ਰਸ਼ਾਸਨ, ਤਾਂ ਜੋ ਅਸੀਂ ਆਹ ਮਿਸ਼ਨ ਆਪਣਾ ਪੂਰਾ ਕਰ ਸਕੀਏ। ਸਾਡੀ ਅੱਠ ਅੱਠ ਜਥੇਬੰਦੀਆਂ ਨਾਲ ਸਾਡੀ ਗੱਲ ਚੱਲਦੀ ਪਈ ਹੈ ਤਾਂ ਜੋ ਅਸੀਂ ਆ ਤਿੱਖਾ ਜਿਹੜਾ ਹੈਗਾ ਸਾਡਾ, ਜਿਹੜਾ ਅਸੀਂ ਮੁਹਿੰਮ ਚਲਾਈ ਹੈ ਬਈਏ ਭਜਾਓ ਪੰਜਾਬ ਬਚਾਓ, ਅਸੀਂ ਮੁਹਿੰਮ ਤਿੱਖੀ ਕਰਨ ਦੇ ਲਈ ਅਸੀਂ ਅੱਡ ਅੱਡ ਜਥੇਬੰਦੀਆਂ ਨਾਲ ਗੱਲ ਕਰਦੇ ਪਏ ਹਾਂ। ਉਹ ਅਸੀਂ ਵੱਡੇ ਲੈਵਲ ਡਿਸਕਸ਼ਨ ਕਰਕੇ ਵੱਡੇ ਲੈਵਲ ਤੇ ਅਸੀਂ ਉਤਰਾਂਗੇ ਸੜਕਾਂ ਤੇ ਜੀ।